Bhai Veer Singh ji ਦੀ ਕਿਤਾਬ ਵਿੱਚੋਂ ਨਾਮ ਸਿਮਰਨ। ਨਾਮ ਸਾਈਂ ਦੀ ਮਿਹਰ ਦਾ ਦਰ ਹੈ। ਅਕਸਰ ਤੁਰਦੇ ਫਿਰਦੇ, ਆਪਣਾ ਕੰਮ ਕਾਰ ਕਰਦੇ ਹੋਏ ਅੰਦਰਲੇ ਦਾ ਰੁੱਖ, ਜੋ ਕਿ ਸਾਡਾ ਧਿਆਨ ਹੈ, ਉਹ ਉਸ ਪਰਮਾਤਮਾ ਦੇ ਵੱਲ ਨੂੰ ਝੁਕਿਆ ਰਵੇ। ਅੰਦਰ ਹਮੇਸ਼ਾ ਹੀ ਸਾਡਾ ਇੱਦਾਂ ਰਹਿਣਾ ਚਾਹੀਦਾ ਜਿਵੇਂ ਉਸ ਪਰਮਾਤਮਾ ਦੇ ਨਾਲ ਜੁੜਿਆ ਹੋਇਆ। ਜਦੋਂ ਸਾਡਾ ਸਰੀਰ ਕੰਮ ਕਰੇ, ਅੰਦਰ ਕੁਝ ਰੌ ਜਿਹੀ ਰੁਮਕਦੀ ਰਹਿਣੀ ਚਾਹੀਦੀ ਆ। ਨਾਮ ਜਪਣਾ ਸਾਡਾ ਕਰਮ ਹੈ, ਪਰ ਇਹ ਅਕਰਮ ਕਰਮ ਹੈ। ਅਸੀਂ ਜਦੋਂ ਵੀ ਰੱਬ ਦਾ ਨਾਮ ਜਪਦੇ ਹਾਂ ਤਾਂ ਮੰਨ ਲਓ ਇੱਕ ਕਰਮ ਕਰਦੇ ਹਾਂ, ਤੇ ਇਹ ਕਰਮ ਕਰਦੇ ਹੋਏ ਸਾਡਾ ਧਿਆਨ ਉਸ ਪਰਮਾਤਮਾ ਦੇ ਵੱਲ ਨੂੰ ਰਹਿੰਦਾ ਹੈ। ਕਰਦੇ ਤਾਂ ਹਾਂ ਕਰਮ, ਪਰ ਇਸ ਦੇ ਨਾਲ ਜੋ ਸਾਡਾ ਧਿਆਨ ਹੈ ਉਹ ਉਸ ਪਰਮਾਤਮਾ ਦੇ ਵੱਲ ਪੱਕਾ ਹੋ ਜਾਂਦਾ। ਸਾਡੇ ਇਸ ਤਨ ਦੇ ਅੰਦਰ ਰੱਬੀ ਗੁਣਾਂ ਦਾ ਪ੍ਰਵੇਸ਼ ਹੁੰਦਾ ਹੈ। ਸਾਡੇ ਅੰਦਰ ਰੱਬੀ ਗੁਣ ਚਿਤਵਦੇ ਹਨ। ਫਿਰ ਇੱਕ ਜੀਵ ਦਾ ਸੁਭਾਅ ਵੀ ਉਸ ਪਰਮਾਤਮਾ ਵਰਗਾ ਹੋ ਜਾਂਦਾ। ਰੱਬ ਦੀ ਪ੍ਰਾਪਤੀ ਸਾਡੇ ਕਿਸੇ ਕਰਮ ਦੇ ਬੂਟੇ ਦਾ ਫਲ ਨਹੀਂ ਹੈ, ਇਹ ਮਿਹਰ ਹੈ ਤੇ ਮਿਹਰ ਸਾਡੇ ਤੋਂ ਬਾਹਰ ਹੈ। ਸਿਰਫ ਮਿਹਰ ਉਸ ਪਰਮਾਤਮਾ ਦੇ ਵਿੱਚ ਹੈ, ਉਸੇ ਦੇ ਹੁਕਮ ਵਿੱਚ ਹੈ। ਅਸੀਂ ਤਾਂ ਬਸ ਸਿਮਰਨ ਦੇ ਵਿੱਚ ਲੱਗੇ ਰਹਿਣਾ ਹੈ। ਸਾਡੀ ਹਮੇਸ਼ਾ ਸਿਮਰਨ ਦੇ ਵਿੱਚ ਤਾਂਘ ਲੱਗੀ ਰਹਿਣੀ ਚਾਹੀਦੀ ਹੈ। ਸਾਨੂੰ ਵੀ ਉਡੀਕ ਰਵੇ, ਸਾਡੀ ਇੱਕ ਮੰਗ ਹੋਣੀ ਚਾਹੀਦੀ ਆ। ਨਾਮ ਇੱਕ ਝੋਲੀ ਹੈ ਜੋ ਆਪਾਂ ਉਸ ਪਰਮਾਤਮਾ ਦੇ ਅੱਗੇ ਅੱਠੇ ਹੀ ਪਹਿਰ ਅੱਡ ਕੇ ਰੱਖਣੀ ਹੈ। ਲਿਵ ਸਾਡੀ ਉਹ ਲਗਨ ਹੈ ਜੋ ਉਸ ਦਾਤੇ ਦੇ ਅੱਗੇ ਹਮੇਸ਼ਾ ਅੱਡੀ ਰਹਿੰਦੀ ਹੈ। ਹੁਣ ਇਸ ਦੇ ਵਿੱਚ ਖੈਰ ਪਾਉਣੀ ਜਾਂ ਨਹੀਂ ਪਾਉਣੀ ਉਸ ਦੇ ਵੱਸ ਵਿੱਚ ਹੈ। ਕਾਰਨ ਇਹ ਹੈ ਕਿ ਉਹ ਬੇਅੰਤ ਹੈ। ਨਾ ਤਾਂ ਉਹ ਪਰਮਾਤਮਾ ਕਿਸੇ ਦੇਸ਼ ਦੇ ਵਿੱਚ ਬੱਝਾ ਹੈ, ਨਾ ਹੀ ਉਹ ਸਮੇਂ ਦੇ ਵਿੱਚ ਬੱਝਾ ਹੈ। ਅਸੀਂ ਅਕਾਲ ਦੇ ਵਿੱਚ ਰਹਿੰਦੇ ਹਾਂ, ਇੱਕ ਦੇਸ਼ ਦੇ ਵਿੱਚ ਹਾਂ। ਸਾਡਾ ਕੋਈ ਵੀ ਕਰਮ ਉਸ ਪਰਮਾਤਮਾ ਦੇ ਉੱਤੇ ਹਾਵੀ ਨਹੀਂ ਹੋ ਸਕਦਾ। ਪਰਮਾਤਮਾ ਦਾ ਨਾਮ ਸਾਨੂੰ ਉਸੇ ਦੇ ਨਾਮ ਦੇ ਵਿੱਚ ਰੱਖਦਾ ਹੈ, ਵਾਹਿਗੁਰੂ ਦੀ ਪੂਜਾ ਵਿੱਚ ਰੱਖਦਾ ਹੈ। ਇਸ ਤਰ੍ਹਾਂ ਸਾਡਾ ਉਸ ਪਰਮਾਤਮਾ ਦੇ ਨਾਲ ਪਿਆਰ ਵੱਧਦਾ ਹੈ ਤੇ ਸਾਡਾ ਇਸ ਝੂਠੇ ਜਗਤ ਦੇ ਨਾਲੋਂ ਮੋਹ ਟੁੱਟ ਜਾਂਦਾ ਹੈ। ਤਿਆਰੀ ਸਾਡੀ ਪੂਰਨ ਹੁੰਦੀ ਹੈ। ਇਹ ਧਿਆਨ, ਇਹ ਪਿਆਰ ਸਾਨੂੰ, ਸਾਡੇ ਮਨ ਨੂੰ ਉਸ ਪਰਮਾਤਮਾ ਦੇ ਅੱਗੇ ਲੈ ਜਾਂਦਾ ਹੈ। ਉਹ ਪਰਮਾਤਮਾ ਅਨੰਤ ਦਾ ਕਰਿਸ਼ਮਾ ਹੈ ਜੋ ਸਾਨੂੰ ਹਮੇਸ਼ਾ ਹੀ ਆਪਣੇ ਵੱਲ ਖਿੱਚਦਾ ਹੈ।
ਬਸ ਬਾਂਹ ਫੜ ਕੇ ਉਸ ਪਰਮਾਤਮਾ ਨੇ ਆਪਣੇ ਵੱਲ ਖਿੱਚ ਲੈਣਾ। ਸਾਡੇ ਗੁਣ ਔਗੁਣ ਉਹ ਨਹੀਂ ਵੇਖਦਾ। ਇਹ ਉਸ ਪਰਮਾਤਮਾ ਦੀ ਨਜ਼ਰ ਹੈ ਅਤੇ ਮਿਹਰ ਹੈ, ਪਰ ਇਹ ਨਜ਼ਰ ਉਸ ਅਨੰਤ ਦਾ ਆਪਣਾ ਕਰਿਸ਼ਮਾ ਹੈ, ਇਹ ਆਪਣੇ ਕਰਮ ਦਾ ਫਲ ਹੈ। ਇੱਦਾਂ ਦੇ ਸਾਈਂ ਜੀ ਨੇ। ਜੇ ਦਾਤਾ ਮਿਹਰ ਕਰੇ ਤਾਂ ਅਸੀਂ ਉੱਠਦੇ ਬੈਠਦੇ ਖਾਂਦੇ ਪੀਂਦੇ ਉਸ ਨੂਰ ਦੇ, ਪਰਮਾਤਮਾ ਦੇ ਯਾਦ ਦੇ ਵਿੱਚ ਰਹਿੰਦੇ ਹਾਂ, ਸਿਮਰਨ ਦੇ ਵਿੱਚ ਰਹਿੰਦੇ ਹਾਂ। ਸਾਡਾ ਜੀਵਨ ਹੋਵੇ ਲਿਵ ਦਾ, ਨਾਮ ਦਾ, ਇੱਕ ਰਜਾ ਵੀ ਹੋਣੀ ਚਾਹੀਦੀ ਹੈ। ਜੋ ਨਾਮ ਦੇ ਵਿੱਚ ਆ ਗਏ ਨੇ ਉਹ ਮਿਹਰ ਦੇ ਨਾਲ ਆਏ ਨੇ। ਇਹ ਵੀ ਇੱਕ ਮਿਹਰ ਹੈ, ਆਪਣੇ ਜ਼ੋਰ ਤੇ ਹੰਕਾਰ ਦੇ ਨਾਲ ਨਹੀਂ ਆਏ। ਜ਼ੋਰ ਨਾ ਸੁਰਤੀ ਗਿਆਨ ਵਿਚਾਰ। ਸੋ ਉੱਦਮ ਕਰੋ, ਆਲਸ ਨਾ ਕਰੋ, ਸਾਵਧਾਨ ਰਹਿਣਾ ਹੈ ਤੇ ਪਿਆਰ ਦੇ ਨਾਲ ਸਮਝਣਾ ਹੈ। ਬਸ ਉਸ ਦੀ ਮਿਹਰ ਹੀ ਸਮਝਣੀ ਹੈ, ਪਰ ਹਰ ਹਾਲਤ ਦੇ ਵਿੱਚ ਇਹ ਕੰਮ ਜ਼ਰੂਰ ਕਰਨਾ ਹੈ। ਕੀ ਕਰਨਾ ਹੈ? ਨਾਮ ਜਪਣਾ ਹੈ, ਉਸ ਪਰਮਾਤਮਾ ਨੂੰ ਅਰਾਧਣਾ ਹੈ। ਸਾਨੂੰ ਇਸ ਦਾ ਫਲ ਕੀ ਮਿਲੇਗਾ? ਉਸ ਪਰਮਾਤਮਾ ਦੇ ਨਾਲ ਜੀਵ ਦਾ ਮਿਲਾਪ ਹੋ ਜਾਵੇਗਾ, ਸਾਡੇ ਆਪੇ ਦਾ ਹੀ ਟਿਕਾਊ ਬਣੇਗਾ, ਜੋ ਹਜੇ ਟਿਕਦਾ ਨਹੀਂ ਹੈ। ਇੱਕ ਰਸ ਬਣੇਗਾ, ਇਕਾਂਤ ਵਿੱਚ ਰਸ ਬਣੇਗਾ, ਇਹ ਮਿਹਰ ਹੋਊਗੀ। ਨਾਮ ਜਪਣਾ ਪਰਮਾਤਮਾ ਦਾ ਇੱਕ ਮਿਹਰ ਹੈ, ਪਰ ਗੁਰੂ ਜੀ ਇਹ ਵੀ ਦੱਸਦੇ ਨੇ ਕਿ ਨਾਮ ਜਪਣਾ ਇੱਕ ਮਿਹਨਤ ਹੈ, ਘਾਲਣਾ ਘਾਲਣੀ ਹੈ। ਜੋ ਜੀਵ ਇਸ ਨਾਮ ਸਿਮਰਨ ਦੇ ਵਿੱਚ ਮਿਹਨਤ ਕਰਦੇ ਨੇ, ਬਹੁਤ ਮਿਹਨਤ ਕਰਦੇ ਨੇ, ਉਹ ਇਸ ਸੰਸਾਰ ਤੋਂ, ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਹੋ ਜਾਂਦੇ ਨੇ। ਜੋ ਜੀਵ ਨਾਮ ਜਪੇਗਾ ਉਹ ਆਪ ਛੁੱਟੇਗਾ ਤੇ ਹੋਰਨਾਂ ਨੂੰ ਵੀ ਛਡਾਏਗਾ। ਉਹ ਮਰਦ ਸਿੱਖ ਹੈ ਜੋ ਜਪਦਾ ਹੈ ਅਤੇ ਦੂਜਿਆਂ ਨੂੰ ਵੀ ਜਪਾਉਂਦਾ ਹੈ। ਇਸ ਲਈ ਇਹ ਨਾਮ ਸਿਮਰਨ ਉਸ ਪਰਮਾਤਮਾ ਦੀ ਮਿਹਰ ਸਦਕਾ ਹੁੰਦਾ ਹੈ ਤੇ ਅਸੀਂ ਅਰਦਾਸਾਂ ਬੇਨਤੀਆਂ ਹਮੇਸ਼ਾ ਕਰਦੇ ਰਹਿਣਾ ਹੈ। ਅਰਦਾਸ ਕੀ ਕਰਨੀ ਹੈ ਕਿ ਪਰਮਾਤਮਾ ਜੀ ਸਾਨੂੰ ਵੀ ਨਾਮ ਦੀ ਝੋਲੀ ਬਖਸ਼ੋ, ਅਸੀਂ ਵੀ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਅਸੀਂ ਵੀ ਤੁਹਾਡੇ ਨਾਲ ਮਿਲਾਪ ਚਾਹੁੰਦੇ ਹਾਂ।